ਖਰਾਬ ਹੋ ਗਈ, ਵੀਹ ਮਣ ਦਊਂਗਾ। ਪਿੰਡ ਚ ਨਾਂਗਲ ਦਿੜ੍ਹਬੇ ਕੋਲ ਆਗਾ, ਵੀਹ ਮਣ ਕਦੋਂ ਮਰਜ਼ੀ ਲਿਖ ਲਾ। ਇਕਿਆਸੀ ਚਾਰ ਬਾਹਠ ਬਾਹਠ ਚਾਰ ਵੀਹ ਨੰਬਰ ਲੈ ਲੈ ਮੇਰਾ, ਜਦੋਂ ਮਰਜ਼ੀ ਫੜ ਲੈ ਆ ਬਾਈ ਵਾਲਾ।
ਸਤਿ ਸ਼੍ਰੀ ਅਕਾਲ ਜੀ। ਕਿਸਾਨੀ ਮੋਰਚੇ ਦੇ ਚੱਲਦਿਆਂ ਇੱਕ ਵੀਰ ਦੀ ਦਸ ਕਿੱਲੇ ਖੜੀ ਕਣਕ ਖਰਾਬ ਹੋ ਚੁੱਕੀ ਹੈ। ਦਰਅਸਲ ਜਦ ਵੀ ਕਿਸਾਨਾਂ ਤੇ ਫੌਜ ਅਤੇ ਪੁਲਿਸ ਦੇ ਵੱਲੋਂ ਤਸ਼ੱਦਦ ਕੀਤਾ ਜਾਂਦਾ ਹੈ, ਪਾਣੀ ਦੀਆਂ ਬੌਛਾਰਾਂ ਮਾਰੀਆਂ ਜਾਂਦੀਆਂ ਨੇ ਜਾਂ ਅੱਥਰੂ ਗੈਸ ਦੇ ਗੋਲੇ ਸਿੱਟੇ ਜਾਂਦੇ ਨੇ ਤੇ ਜਾਂ ਫਿਰ ਗੋਲੀਆਂ ਚਲਾਈਆਂ ਜਾਂਦੀਆਂ ਨੇ, ਤਾਂ ਕਿਸਾਨ ਵੀਰ ਆਸੇ-ਪਾਸੇ ਨੂੰ ਭੱਜਦੇ ਨੇ। ਜਿੱਧਰ ਵੀ ਉਹਨਾਂ ਨੂੰ ਰਾਹ ਦਿਖਦਾ ਹੈ, ਆਪਣੇ ਬਚਾਅ ਦੇ ਲਈ ਉੱਧਰ ਹੀ ਮੁੜ ਪੈਂਦੇ ਨੇ। ਭੀੜ ਜ਼ਿਆਦਾ ਹੋਣ ਕਰਕੇ ਆਸੇ-ਪਾਸੇ ਦੇ ਖੇਤਾਂ ਵਿੱਚ ਚਲੇ ਜਾਂਦੇ ਨੇ ਅਤੇ ਮੁੜ ਫੌਜ ਅਤੇ ਪੁਲਿਸ ਨੂੰ ਜਵਾਬ ਦੇਣ ਲਈ ਅੱਗੇ ਵਧ ਜਾਂਦੇ ਨੇ। ਜਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਕਈ ਵੀਡੀਓਜ਼ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਕਿਸਾਨਾਂ ਨੂੰ ਬੁਰਾ ਦਿਖਾਇਆ ਜਾ ਰਿਹਾ ਹੈ ਅਤੇ ਕਿਹਾ ਜਾ ਰਿਹਾ ਹੈ ਕਿ ਇਹਨਾਂ ਨੇ ਇੱਕ ਵੀਰ ਦੀ ਦਸ ਕਿੱਲੇ ਕਣਕ ਖਰਾਬ ਕਰ ਦਿੱਤੀ। ਤਾਂ ਤੁਹਾਨੂੰ ਦੱਸ ਦਈਏ, ਇਸ ਤੋਂ ਪਹਿਲਾਂ ਹੀ ਨੌਜਵਾਨਾਂ ਅਤੇ ਕਿਸਾਨਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਵੀਡੀਓਜ਼ ਪਾਈਆਂ ਗਈਆਂ ਨੇ ਕਿ ਇਸ ਵੀਰ ਦਾ ਜਿੰਨਾ ਵੀ ਨੁਕਸਾਨ ਹੋਵੇਗਾ, ਉਸ ਦੀ ਭਰਪਾਈ ਅਸੀਂ ਖੁਦ ਕਰਾਂਗੇ। ਨਾਲ ਹੀ ਉਹਨਾਂ ਨੇ ਆਪਣੇ ਨੰਬਰ ਵੀ ਸਕਰੀਨ ਤੇ ਦਿੱਤੇ ਤਾਂ ਜੋ ਵੀਰ ਕਿਸਾਨਾਂ ਨਾਲ ਕੰਟੈਕਟ ਕਰ ਸਕੇ ਅਤੇ ਜੋ ਵੀ ਇਸ ਤਰ੍ਹਾਂ ਦੀਆਂ ਗਲਤ ਨਿਊਜ਼ ਫੈਲਾਉਂਦੇ ਨੇ, ਉਹਨਾਂ ਲਈ ਵੀ ਇਹ ਮੂੰਹ ਤੋੜ ਜਵਾਬ ਹੈ, ਕਿਉਂਕਿ ਇਹ ਪੰਜਾਬ ਹੈ ਅਤੇ ਪੰਜਾਬੀ ਕਿਸੇ ਦਾ ਹੱਕ ਖੋਹਦੇ ਨਹੀਂ, ਸਗੋਂ ਜੇ ਕੋਈ ਕੁਝ ਦਿੰਦਾ ਹੈ ਤਾਂ ਉਸ ਨੂੰ ਦੁੱਗਣਾ ਕਰਕੇ ਮੋੜਦੇ ਨੇ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਬਾਰੇ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ।